ਜੀ ਸਾਰਿਆਂ ਨੂੰ, ਮੈਂ ਹਰਮਨ ਸਿੰਘ, Harman Enterprise Bathinda ਤੋਂ। ਆਪਣੇ ਕੋਲੇ Agrizone ਦਾ ਦੋ ਹਜ਼ਾਰ ਚੌਵੀ ਮਾਡਲ ਸੁਪਰ ਸੀਡਰ ਆ ਗਿਆ। ਸੋ ਇਹਦੇ ਵਿੱਚ ਕੀ ਕੁਝ ਖਾਸ ਗੱਲਾਂ ਨੇ ਹੋਰਾਂ ਨਾਲੋਂ, ਇਹਨੂੰ ਕੀ ਵੱਖ ਬਣਾਉਂਦਾ ਇਹ, ਇਹਦੀ ਗਾਰੰਟੀ ਵਾਰੰਟੀ ਕਿੰਨੀ ਆ ਅਤੇ ਇਹਦੇ ਉੱਤੇ ਸਬਸਿਡੀ ਜਿਹੜੀ ਕਿੰਨੀ ਆ ਪੰਜਾਬ ਸਰਕਾਰ ਵੱਲੋਂ, ਉਹ ਵੀ ਅੱਜ ਆਪਾਂ ਤੁਹਾਨੂੰ ਦੱਸਾਂਗੇ। ਅੱਗੇ ਵੀਡੀਓ ਨੂੰ ਪੂਰਾ ਦੇਖਿਓ। ਦੋ ਹਜ਼ਾਰ ਚੌਵੀ ਮਾਡਲ Agrizone ਦਾ ਸੁਪਰ ਸੀਡਰ।
ਸੋ ਵੀਰੋ, ਇਹ ਆਪਣਾ Agrizone ਦਾ ਦੋ ਹਜ਼ਾਰ ਚੌਵੀ ਮਾਡਲ ਸੁਪਰ ਸੀਡਰ, ਅੱਠ ਫੁੱਟਾ ਸੁਪਰ ਸੀਡਰ ਤੁਸੀਂ ਦੇਖ ਰਹੇ ਹੋ, ਸੱਠ ਬਲੇਟਾਂ ਦੇ ਵਿੱਚ ਇਹ ਆਉਂਦਾ। ਸੋ ਆਪਾਂ ਇਹਦੀਆਂ ਹੁਣ ਖਾਸ ਗੱਲਾਂ ਬਾਰੇ ਗੱਲ ਕਰਦੇ ਹਾਂ। ਸਾਰਿਆਂ ਨਾਲੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਗੇਅਰ ਦੀ। ਤੇਰਾਂ ਤੇਈ ਦਾ ਇਹਦਾ ਸੈਂਟਰ ਗੇਅਰ ਹੈ, ਜਿਹੜਾ ਸ਼ੁਰੂ ਤੋਂ ਹੀ ਤੇਰਾਂ ਤੇਈ ਦਾ ਆਉਂਦਾ। ਜ਼ਿਆਦਾਤਰ ਕੀ ਆ, ਕੰਪਨੀਆਂ ਛੋਟਾ ਗੇਅਰ ਲਾ ਦਿੰਦੀਆਂ ਸੁਪਰ ਸੀਡਰ ਤੇ, ਰੋਟਾਵੇਟਰ ਤੇ ਵੀ, ਤਾਂ ਇਹਦਾ ਤੇਰਾਂ ਤੇਈ ਦਾ ਜਿਹੜਾ ਸੈਂਟਰ ਗੇਅਰ ਆਉਂਦਾ। ਤੁਹਾਨੂੰ ਆਹ ਤਾਰ ਬਾਰੇ ਵੀ ਆਪਾਂ ਦੱਸਾਂਗੇ ਵੀ ਇਹ ਇਸ ਵਾਰ ਤਾਰ ਕਿਉਂ ਲਾਈ ਗਈ। ਇਹ ਕੋਈ ਲਾਈਟਾਂ ਵਗੈਰਾ ਦੀ ਨਹੀਂ, ਬਲਕਿ ਇੱਕ ਬਹੁਤ ਹੀ ਖਾਸ ਚੀਜ਼ ਐਤਕੀ ਸਰਕਾਰ ਵੱਲੋਂ ਜਿਹੜੀ ਲਾਗੂ ਕੀਤੀ ਗਈ ਆ, ਉਸ ਦੀ ਤਾਰ ਆ। ਉਸ ਤੋਂ ਬਾਅਦ ਜਿਹੜੀ ਪੰਚਿੰਗ ਆ, ਹੁਣ ਪਿਛਲੇ ਸਾਲਾਂ ਤੋਂ ਪੰਚਿੰਗ ਆ ਜਿਹੜੀ ਉਹ ਜ਼ਰੂਰੀ ਕਰ ਦਿੱਤੀ ਗਈ ਹੈ ਸਬਸਿਡੀ ਦੇ ਲਈ। ਸਬਸਿਡੀ ਇਸ ਤੋਂ ਬਿਨਾਂ ਤੁਹਾਡੇ ਖਾਤੇ ਦੇ ਵਿੱਚ ਨਹੀਂ ਆਵੇਗੀ। ਜਿਹੜੇ ਕਿਸਾਨ ਵੀਰ ਨੇ ਵੀ ਕੋਈ ਵੀ ਇੰਪਲੀਮੈਂਟ ਲੈਣਾ, ਸੋ ਇਹ ਪੰਚ ਕੋਡ ਆ ਜਿਹੜੇ ਉਹ ਦੇਖ ਕੇ ਲਵੇ। ਸਾਈਡ ਗੇਅਰ ਦੀ ਗੱਲ ਕਰੀਏ ਆਪਾਂ, ਇੱਕੀ ਛੱਤੀ ਛੱਬੀ ਦਾ ਸਾਈਡ ਗੇਅਰ ਹੈ ਜੀ। ਇਹ ਵੀ ਫੁੱਲ ਹੈਵੀ ਡਿਊਟੀ, ਦੋ ਸਾਲਾਂ ਦੀ ਵਾਰੰਟੀ ਦੇ ਨਾਲ ਆਉਂਦਾ, ਇੱਕੀ ਛੱਤੀ ਛੱਬੀ ਦਾ ਗੇਅਰ। ਸਾਈਡ ਡਿਸਕਾਂ ਦੀ ਗੱਲ ਕਰੀਏ ਤਾਂ ਸੋਲਾਂ ਇੰਚੀ ਚੌੜੀਆਂ, ਪੰਜ ਐਮ ਐਮ ਮੋਟਾਈ ਦੇ ਵਿੱਚ ਆਉਂਦੀਆਂ। ਜ਼ਿਆਦਾਤਰ ਕੀ ਆ, ਚੌਦਾਂ ਇੰਚੀ ਚੌੜੀਆਂ ਤੇ ਤਿੰਨ ਐਮ ਐਮ ਦੀ ਮੋਟਾਈ ਦੇ ਵਿੱਚ ਆਉਂਦੀਆਂ। ਇਹ ਵੀ ਸ਼ੁਰੂ ਤੋਂ ਇੱਕੋ ਹੀ ਕੁਆਲਿਟੀ ਦੇ ਨਾਲ Agrizone ਚੱਲਦਾ ਆ ਰਿਹਾ, ਕਿਸੇ ਵੀ ਚੀਜ਼ ਦੇ ਵਿੱਚ ਕੋਈ ਵਾਧਾ ਘਾਟਾ ਜਾਂ ਮੋਟਾਈ ਚੌੜਾਈ ਨਹੀਂ ਘਟਾਈ ਕੀਤੀ ਗਈ। ਹਿੱਚ ਵੀ ਪੂਰੀ ਹੈਵੀ ਡਿਊਟੀ ਆ। ਚਾਰ ਤੁਸੀਂ ਐਡਜਸਟੇਬਲ ਟੌਪ ਲਿੰਕ ਕਰ ਸਕਦੇ ਹੋ, ਜਿੱਥੇ ਤੁਹਾਨੂੰ ਐਡਜਸਟ ਕਰਨਾ ਕੋਈ ਤਵੀਆਂ ਜਿਹੜੀ ਪਿਛਲੇ ਆਪਣੇ ਬੀ ਵਾਲੇ ਰੇਹ ਵਾਲੇ ਪੋਰ ਨੇ, ਉਹ ਵੱਧ ਘੱਟ ਲਾ ਸਕਦੇ ਹੋ ਤੁਸੀਂ ਤਵੀਆਂ ਵਗੈਰਾ। ਤੇ ਫੁੱਲ ਵਧੀਆ J L F type blade ਆਉਂਦੇ ਨੇ, ਜੋ ਕਿ ਪਰਾਲੀ ਨੂੰ ਥੋੜ੍ਹਾ ਜਿਹਾ ਜ਼ਿਆਦਾ ਡੂੰਘਾ ਦੱਬਦੇ ਨੇ। ਕਈ ਵਾਰੀ ਕੀ ਹੁੰਦਾ, ਕਿਸਾਨ ਵੀਰਾਂ ਨੂੰ ਇਹ ਚੀਜ਼ ਹੁਣ ਤਾਂ ਜਾਗਰੂਕਤ ਹੋ ਗਏ ਨੇ ਕਿਸਾਨ ਵੀਰ, ਇਹ ਬਲੇਡ ਪਹਿਲਾਂ ਛੋਟੇ ਆਉਂਦੇ ਸੀ, ਹੁਣ ਇਹ ਫੁੱਲ ਵੱਡੇ ਆਉਂਦੇ ਨੇ ਤਾਂ ਕਿ ਪਰਾਲੀ ਨੂੰ ਥੋੜ੍ਹਾ ਜਿਹਾ ਜ਼ਿਆਦਾ ਸਫਾਈ ਸੁਪਰ ਸੀਡਰ ਦੀ ਇਸੇ ਕਾਰਨ ਹੀ ਆਉਂਦੀ ਹੈ ਪਰਾਲੀ ਦੇ ਵਿੱਚ। ਇਹ ਪਰਾਲੀ ਨੂੰ ਵੱਧ ਦੱਬਣ ਦੇ ਵਿੱਚ ਥੱਲੇ ਦੇ ਵਿੱਚ ਇਕੱਲੇ ਬਲੇਟਾਂ ਦਾ ਰੋਲ ਨਹੀਂ ਹੁੰਦਾ, ਇਹ ਜਿਹੜੀ ਫਲੈਂਜ ਤੇ ਬਲੇਡ ਕਸੇ ਹੋਏ ਨੇ, ਤੁਸੀਂ ਦੇਖ ਸਕਦੇ ਹੋ ਆਹ ਜਿਹੜੀ ਪਲੇਟ ਦੇ ਉੱਤੇ ਬਲੇਡ ਕਸੇ ਗਏ ਹੋਏ ਨੇ। ਆਮ ਰੋਟਾਵੇਟਰ ਸੁਪਰ ਸੀਡਰਾਂ ਨਾਲੋਂ ਇਹ ਪਲੇਟ ਵੱਡੀ ਹੈ, ਜੋ ਕਿ ਡੂੰਘੀ ਥੋੜ੍ਹੀ ਜਿਹੀ ਜ਼ਿਆਦਾ ਜਾਂਦੀ ਹੈ, ਤਾਂ ਪਰਾਲੀ ਤੁਹਾਡੀ ਜਿਹੜੀ ਆਸਾਨੀ ਦੇ ਨਾਲ ਥੱਲੇ ਦੱਬੂ ਤੇ ਪਿੱਛੇ ਓਨੀ ਹੀ ਸਫਾਈ ਆਊਗੀ। ਸੋ ਇਹਦੇ ਆਪਾਂ ਵਜਨ ਦੀ ਗੱਲ ਕਰੀਏ, ਮਾਡਲ ਤੁਸੀਂ ਇੱਥੇ ਸਕਰੀਨ 'ਤੇ ਦੇਖ ਸਕਦੇ ਹੋ। ਵਜਨ ਇਹਦੇ ਵਿੱਚ ਹੈਗਾ ਗਾ ਗਿਆਰਾਂ ਕੁਆਂਟਲ ਸੱਠ ਕਿੱਲੋ, ਜੋ ਕਿ ਸਾਰਿਆਂ ਨਾਲੋਂ ਹੈਵੀ ਵਜਨ ਦੇ ਵਿੱਚ ਸੁਪਰ ਸੀਡਰ ਆ। ਪਰਾਲੀ ਨੂੰ ਫਿਰ ਵੱਧ ਤੋਂ ਵੱਧ ਦੱਬਦਾ। ਤੁਸੀਂ ਦੇਖ ਸਕਦੇ ਹੋ ਸੀਰੀਅਲ ਨੰਬਰ ਇਹਦੇ ਉੱਤੇ ਲਿਖਿਆ, ਟਾਈਪ ਸਾਈਜ਼ ਅੱਠ ਫੁੱਟ ਤੇਰਾਂ ਦੇ ਟਾਈਮ ਵਿੱਚ ਇਹ ਪਾਸ ਹੁੰਦਾ। ਵੈਸੇ ਇਹਦੇ ਚੌਦਾਂ ਹੁੰਦੇ ਨੇ ਜਿਹੜਾ ਸਾਈਡ ਵਾਲਾ ਹੁੰਦਾ, ਬਟ ਇਹ ਤੇਰਾਂ ਟਾਈਨਾਂ ਦੇ ਵਿੱਚ ਪਾਸ ਹੁੰਦਾ ਗਾ ਸਰਕਾਰ ਵੱਲੋਂ, ਤਾਂ ਕਰਕੇ ਇਹਦੇ ਤੇਰਾਂ ਟਾਈਨ ਹੁੰਦੇ ਨੇ।
ਤਾਂ ਉਸ ਤੋਂ ਬਾਅਦ ਇਹਦੀ ਟੈਂਕੀ ਦੀ ਗੱਲ ਕਰੀਏ, ਥੋੜ੍ਹੀ ਜਿਹੀ ਤੁਸੀਂ ਦੇਖੋਗੇ ਜਿਵੇਂ ਆਹ ਦੋ ਹਜ਼ਾਰ ਇੱਕੀ ਮਾਡਲ ਸੁਪਰ ਸੀਡਰ Agrizone ਦਾ ਹੀ ਪਿਆ ਗਾ, ਇਹਦੀ ਟੈਂਕੀ ਥੋੜ੍ਹੀ ਜਿਹੀ ਨੀਵੀਂ ਸੀ। ਰੇਹ ਜਿਹੜੇ ਆਪਣੇ ਪੋਰ ਹੁੰਦੇ ਨੇ ਇਹਨਾਂ ਦੇ ਵਿੱਚ ਰੇਹ ਵੀ ਖੜ੍ਹਨ ਦੀ ਸਮੱਸਿਆ ਆਉਂਦੀ ਸੀ, ਉਹ ਚੀਜ਼ ਵੀ ਡੇ ਬਾਈ ਡੇ ਜਿਹੜੀ ਹਟਾ ਦਿੱਤੀ ਹੈ Agrizone ਨੇ। ਹੋਰ ਵੀ ਇਹਦੇ ਵਿੱਚ ਜੇ ਆਪਾਂ ਗੱਲ ਕਰੀਏ ਸਾਈਡ ਗੇਅਰ ਦੀ, ਪਹਿਲਾਂ ਇਹ ਸਾਈਡ ਗੇਅਰ ਚੈਨ ਦੇ ਨਾਲ ਆਉਂਦਾ ਸੀ, ਇਹਦੇ ਵਿੱਚ Agrizone ਦੇ ਸਾਈਡ ਗੇਅਰ ਵਾਲੇ ਵਿੱਚ ਜਿਹਦੇ ਨਾਲ ਚੈਨ ਆਉਂਦੀ ਸੀ ਇਹਦੇ ਵਿੱਚ ਦਿੱਕਤ ਕੋਈ ਨਹੀਂ ਸੀ, ਪਰ ਹੁਣ ਆ ਜਿਹੜਾ ਉਹ ਫੇਰ ਵੀ ਦੇਖਦੇ ਹੋਏ full heavy duty side gear box ਲਾਤਾ, ਫੁੱਲੀ ਕੰਪਲੀਟ ਜਿਹੜਾ ਹੁਣ ਗੇਅਰ ਡਰਾਈਵ ਆਊਗਾ। ਆਪਣਾ ਦੋ ਹਜ਼ਾਰ ਤੇਈ ਤੇ ਚੌਵੀ ਮਾਡਲ ਵੀ ਗੇਅਰ ਡਰਾਈਵ ਆਇਆ, ਦੋਨਾਂ ਦਾ ਜਿਹੜਾ ਰੋਟਾਵੇਟਰ ਵੀ ਬਣਦਾ। ਕਾਫੀ ਕਿਸਾਨ ਵੀਰਾਂ ਨੂੰ ਇਹ ਪਤਾ ਨਹੀਂ ਹੈਗਾ ਵੀ ਰੋਟਾਵੇਟਰ ਵੀ ਇਸ ਦਾ ਬਣ ਜਾਂਦਾ। ਪਹਿਲਾਂ ਕੀ ਹੁੰਦਾ ਸੀ, ਜਿਹੜਾ ਚੈਨ ਤੇ ਗੇਅਰ ਵਾਲਾ ਹੁੰਦਾ ਸੀਗਾ, ਇਹਦੀ ਚੈਨ ਸੌਖੀ ਲਹਿ ਜਾਂਦੀ ਸੀ, ਗੇਅਰ ਸੌਖਾ ਲਹਿ ਜਾਂਦਾ ਸੀ। ਸੋ ਇਹ ਫੁੱਲੀ ਡਰਾਈਵ ਕਰਤਾ ਗੇਅਰ। ਸੋ ਤੁਹਾਨੂੰ ਲੱਗਦਾ ਹੋਊਗਾ ਵੀ ਇਹਦਾ ਰੋਟਾਵੇਟਰ ਨਹੀਂ ਬਣਦਾ, ਪਰ ਇਹਦਾ ਰੋਟਾਵੇਟਰ ਵੀ ਪੂਰਾ ਵਧੀਆ ਬਣਦਾ। ਫੱਟਾ ਲਾਉਣਾ ਚਾਹੁੰਦੇ ਤੁਸੀਂ, ਫੱਟਾ ਵੀ ਲੱਗ ਜੂਗਾ। ਜੇ ਆਮ ਵਾਹਣ ਵਾਹੁਣਾ ਆਪਾਂ ਕੋਈ ਪੱਕਾ, ਤਾਂ ਉਹ ਵੀ ਐਂ ਵਾਧੂਗਾ, ਤੁਹਾਨੂੰ ਫੱਟਾ ਲਾਉਣ ਦੀ ਲੋੜ ਨਹੀਂ। ਆਪਾਂ ਪਿੱਛੋਂ ਦਿਖਾ ਦਿੰਦੇ ਹਾਂ ਤੁਹਾਨੂੰ। ਸੋ ਜਿਹੜਾ ਇਹ ਰੋਲਾ ਗਾ ਵਿਚਾਲੜਾ, ਇਹ ਐਂ ਨਾਲ ਹੀ ਲੱਗਿਆ ਰਹਿ ਜੂਗਾ, ਇਹ 'ਤੇ ਆਪਾਂ ਨੂੰ ਫੱਟਾ ਲਾਉਣ ਦੀ ਲੋੜ ਨਹੀਂ ਹੈਗੀ। ਜੇ ਆਪਾਂ ਕੱਦੂ ਵਗੈਰਾ ਕਰਨਾ ਤਾਂ ਫੇਰ ਆਪਾਂ ਨੂੰ ਫੱਟਾ ਲਾਉਣਾ ਪਊਗਾ, ਫੱਟਾ ਐਕਸਟਰਾ ਹੋਊਗਾ, ਉਹ ਤੁਹਾਡੀ ਡਿਮਾਂਡ ਆ ਵੀ ਤੁਸੀਂ ਲੈਣਾ ਜਾਂ ਨਹੀਂ ਲਾਉਣਾ ਆਉਂਦਾ। ਪਿੱਛੇ ਦੀ ਗੱਲ ਕਰੀਏ ਆਪਾਂ, ਫੁੱਲ ਹੈਵੀ ਡਿਊਟੀ ਸਪਰਿੰਗ ਲਾਇਆ ਗਾ ਪਿਛਲੇ ਰੂਲੇ ਦੀ ਦਾਬ ਘਟਾਉਣ ਵਧਾਉਣ ਖਾਤਰ। ਇੱਥੋਂ ਤੁਸੀਂ ਐਡਜਸਟੇਬਲ ਕਰ ਸਕਦੇ ਹੋ, ਦੋ ਤੋਂ ਤਿੰਨ ਪੁਆਇੰਟ ਨੇ, ਇਹਨਾਂ ਨੂੰ ਉੱਚਾ ਨੀਵਾਂ ਜਿੰਨਾ ਕਰਨਾ। ਜੇ ਉਸ ਤੋਂ ਵੀ ਤੁਹਾਨੂੰ ਕੋਈ ਨਹੀਂ ਕਰਨਾ ਇੱਥੋਂ ਉੱਚਾ ਨੀਵਾਂ, ਤਾਂ ਤੁਸੀਂ ਆਹ ਨਟ ਕੱਸ ਕੇ ਵੀ ਜਿਹੜਾ ਇਹਨੂੰ ਉੱਚਾ ਨੀਵਾਂ ਕਰ ਸਕਦੇ ਹੋ। ਉਸ ਤੋਂ ਬਾਅਦ ਸਟੈਂਡ ਆ ਜਿਹੜੇ ਉਹ ਦੋ ਲਾਏ ਗਏ ਨੇ, ਜ਼ਿਆਦਾਤਰ ਕੰਪਨੀਆਂ ਦਾ ਕੀ ਇੱਕ ਸਟੈਂਡ ਆਉਂਦਾ। ਇਹ ਸਟੈਂਡ 'ਤੇ ਤੁਸੀਂ ਚੜ੍ਹ ਕੇ ਉਸ ਤੋਂ ਬਾਅਦ ਇੱਥੇ ਵੀ ਪੈਰ ਰੱਖ ਸਕਦੇ ਹੋ, ਗਾਂਹ ਤੁਸੀਂ ਟੈਂਕੀ ਦੇ ਵਿੱਚ ਰੇਹ ਵੀ ਆਪਣਾ ਜਿਹੜਾ ਵੀ ਜਿਵੇਂ ਵੀ ਦੇਖਣਾ ਉਹ ਦੇਖ ਸਕਦੇ ਹੋ। ਆਹ ਜਿਹੜਾ ਛੋਟੇ ਜਿਹੇ ਰਖਣੇ ਲਾਏ ਹੋਏ ਨੇ, ਇਹ ਸਾਈਡ 'ਤੇ ਜਿਹੜਾ ਆਪਣਾ ਪੋਰ ਚੱਲਦਾ ਚੌਦ੍ਹਵਾਂ ਪੋਰ, ਅੰਦਰ ਇਹਦੇ ਜਿਹੜੇ ਤੇਰਾਂ ਟਾਈਨ ਹੁੰਦਾ ਅੱਠ ਫੁੱਟਾ, ਚੌਦ੍ਹਵਾਂ ਪੋਰ ਇਹਦਾ ਬਾਹਰ ਹੁੰਦਾ, ਉਹਦੇ ਖਾਤਰ ਅਲੱਗ ਤੋਂ ਇੱਕ ਸਪੈਸ਼ਲ ਟੈਂਕੀ ਲਾਈ ਗਈ ਹੈ ਛੋਟੀ ਜੀ। ਸੋ ਵੀਰੋ ਟਾਈਨਾਂ ਦੀ ਗੱਲ ਕਰੀਏ ਤਾਂ ਹੈਵੀ ਡਿਊਟੀ ਸਟੇਨਲੈਸ ਸਟੀਲ ਦੀਆਂ ਡਿਸਕਾਂ ਜਿਹੜੀਆਂ ਹੁਣ ਆਉਂਦੀਆਂ, ਪਿਛ ਪਹਿਲਾਂ ਕੀ ਸੀਗਾ, ਅੱਜ ਤੋਂ ਦੋ ਸਾਲ ਪਹਿਲਾਂ ਟਾਈਨਾਂ ਦੇ ਵਿੱਚ ਆਉਂਦਾ ਸੀਗਾ, ਹੁਣ ਡਿਸਕਾਂ ਵਾਲਾ ਮਾਡਲ ਆਉਂਦਾ। ਇਹਦੇ ਵਿੱਚ ਕੀ ਆਪਣਾ ਪਰਾਲੀ ਅੜਨ ਦੀ ਸਮੱਸਿਆ ਬਹੁਤ ਜ਼ਿਆਦਾ ਘੱਟ ਕਰ ਦਿੱਤੀ ਗਈ ਆ। ਸੋ ਇਹਦੀ ਆਪਣਾ ਵੀਲ ਦੀ ਗੱਲ ਕਰੀਏ, ਜਿਸ ਨੇ ਕੀ ਹੈ ਜਾਂ ਜਿਹੜੇ ਆਪਣੇ ਸਾਰੇ ਦੇ ਸਾਰੇ ਪੋਰ ਘੁਮਾਉਣੇ ਹੁੰਦੇ ਨੇ, ਪਿਛਲੀ ਵਾਰੀ ਥੋੜ੍ਹੀ ਬਹੁਤੀ ਦਿੱਕਤ ਉਹਦੇ ਵਿੱਚ ਆਈ ਸੀਗੀ, ਹੁਣ ਇਹ ਫੁੱਲ ਹੈਵੀ ਡਿਊਟੀ ਜਿਹੜਾ ਪੱਤੀ ਲਾ ਕੇ ਆਹ, ਵੈਸੇ ਹੁਣ ਇਹਦੇ ਵਿੱਚ ਕੋਈ ਦਿੱਕਤ ਨਹੀਂ ਆਉਂਦੀ। ਮੋੜਨ ਲੱਗੇ ਕਈ ਵਾਰੀ ਕੀ ਹੁੰਦਾ ਕਿਸਾਨ ਵੀਰਾਂ ਨੂੰ ਲਿਫਟ ਦੇ ਵਿੱਚ ਦਿੱਕਤ ਆ ਜਾਂਦੀ ਹੈ, ਲਿਫਟ ਥੋੜ੍ਹੀ ਜਿਹੀ ਜ਼ਿਆਦਾ ਤਾਂਹ ਨਹੀਂ ਚੱਕੀ ਜਾਂਦੀ, ਤਾਂ ਕਰਕੇ ਜਿਹੜਾ ਵੀਲ ਆ ਉਹ ਥੱਲੇ ਲੱਗ ਜਾਂਦਾ ਸੀਗਾ। ਸੋ ਹੁਣ ਉਹ ਚੀਜ਼ ਬਿਲਕੁਲ ਖਤਮ ਕਰ ਦਿੱਤੀ ਗਈ ਆ। ਵਿੱਚ ਇੱਕ ਸਪਰਿੰਗ ਵੀ ਜਿਹੜਾ ਲਾਇਆ ਗਿਆ ਗਾ ਵੀ ਤੁਸੀਂ ਥੋੜ੍ਹਾ ਜਿਹਾ ਵੀ ਇਹਨੂੰ ਤਾਹਾਂ ਚੱਕੋਗੇ ਇਹ ਤਾਹਾਂ ਹੋ ਜਾਊਗਾ।
ਸੋ ਇਹ ਆਪਣਾ ਵੀਰੋ ਦੋ ਹਜ਼ਾਰ ਚੌਵੀ ਮਾਡਲ ਦਾ ਸੁਪਰ ਸੀਡਰ Agrizone ਦਾ, ਦੋ ਸਾਲਾਂ ਦੀ ਵਾਰੰਟੀ। ਸੋ ਵੀਰੋ, ਹੁਣ ਆਪਾਂ ਗੱਲ ਕਰਦੇ ਹਾਂ ਜਿਹੜੀ ਆਹ ਤਾਰ ਲਾਈ ਗਈ ਹੈ, ਇਹ ਕਾਹਦੇ ਖਾਤਰ ਹੈ? ਇਹ ਲਾਈਟਾਂ ਖਾਤਰ ਨਹੀਂ, ਬਲਕਿ ਇੱਥੇ ਇੱਕ ਜਿਹੜਾ ਜੀ ਪੀ ਐਸ ਸਿਸਟਮ ਲਾ ਦਿੱਤਾ ਗਿਆ, ਜੋ ਕਿ ਕਾਰਾਂ ਗੱਡੀਆਂ ਦੇ ਵਿੱਚ ਜੀ ਪੀ ਐਸ ਸਿਸਟਮ ਆਉਂਦਾ ਸੀ, ਉਹ ਹੁਣ ਸੰਦਾਂ ਦੇ ਵਿੱਚ ਸਰਕਾਰ ਵੱਲੋਂ ਜਿਹੜਾ ਲਵਾਇਆ ਗਿਆ ਹੈਗਾ। ਹਰ ਇੱਕ ਮਸ਼ੀਨਰੀ ਜਿਹੜੀ ਵੀ ਸਬਸਿਡੀ ਦੇ ਵਿੱਚ ਲਾਗੂ ਹੋਵੇਗੀ, ਉਹਦੇ ਵਿੱਚ ਇਹ ਜੀ ਪੀ ਐਸ ਸਿਸਟਮ ਲੱਗੂਗਾ। ਆਹ ਤਾਰ ਤੁਹਾਡੇ ਟਰੈਕਟਰ ਦੇ ਉੱਤੇ ਗਾਹਾਂ ਲੱਗ ਜੂਗੀ, ਜੀ ਪੀ ਐਸ ਸਿਸਟਮ ਹੋ ਲੱਗਿਆ ਪਿਆ, ਤੁਹਾਡਾ ਹਰ ਇੱਕ ਖਬਰ। ਪਹਿਲਾਂ ਕੀ ਹੁੰਦਾ ਸੀਗਾ, ਕਿਸਾਨ ਵੀਰ ਸਬਸਿਡੀ ਲੈ ਕੇ ਗਾਹਾਂ ਵੇਚ ਦਿੰਦੇ ਹੁੰਦੇ ਸੀਗੇ, ਪਰ ਉਹ ਚੀਜ਼ ਹੁਣ ਨਹੀਂ ਹੈਗੀ। ਚੱਲਦੀ ਹੋਈ ਜਦੋਂ ਤੁਹਾਡੀ ਇਹ ਮਸ਼ੀਨ ਚੱਲੂਗੀ ਤਾਂ ਸਰਕਾਰ ਕੋਲੇ ਡਾਇਰੈਕਟ ਜੀ ਪੀ ਐਸ ਰਾਹੀਂ ਮੈਸੇਜ ਆਊਗੀ ਇਹ ਮਸ਼ੀਨਰੀ ਤੁਹਾਡੀ ਕਿੱਥੇ ਚੱਲ ਰਹੀ ਹੈ, ਕਿੱਥੇ ਨਹੀਂ। ਸੋ ਵੀਰੋ, ਬਹੁਤ ਹੀ ਜ਼ਿਆਦਾ ਸਖਤਾਈ ਕਰ ਦਿੱਤੀ ਗਈ ਹੈ ਇਸ ਵਾਰ ਦੀਆਂ ਸੀ ਆਰ ਐਮ ਸਬਸਿਡੀਆਂ ਦੇ ਵਿੱਚ। ਸੋ ਵੀਰੋ, ਹੁਣ ਮੈਂ ਤੁਹਾਨੂੰ ਇੱਕ ਵੀਡੀਓ ਹੋਰ ਵੀ ਜਿਹੜੀ ਪਾਈ ਜਾਊਗੀ YouTube 'ਤੇ, ਤੁਸੀਂ ਆਪਣਾ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਨਾਲੇ ਸ਼ੇਅਰ ਕਰ ਦਿਓ। ਉਹਦੇ ਵਿੱਚ ਤੁਹਾਨੂੰ ਦੱਸਾਂਗੇ ਵੀ ਇਹਦਾ ਰੂਟਾਵੇਟਰ ਤੋਂ ਆਪਣਾ ਸੁਪਰ ਸੀਡਰ ਤੋਂ ਰੋਟਾਵੇਟਰ ਕਿਵੇਂ ਬਣਾਉਣਾ, ਕਿਹੜੇ ਕਿਹੜੇ ਨਟ ਖੋਲ੍ਹਣੇ ਨੇ। ਸਿਰਫ ਪੰਜ ਮਿੰਟਾਂ ਦੇ ਵਿੱਚ ਵਿੱਚ ਤੁਸੀਂ ਇਹਨੂੰ ਸੁਪਰ ਸੀਡਰ ਤੋਂ ਰੋਟਾਵੇਟਰ ਬਣਾ ਸਕਦੇ ਹੋ। ਜੇ ਵੀਰੋ ਫੱਟਾ ਵਗੈਰਾ ਲਾਉਣਾ ਤਾਂ ਉਹ ਵੀ ਤੁਹਾਨੂੰ ਸਮਝਾ ਦਿਆਂਗੇ, ਫੋਨ ਕਰਕੇ ਤੁਸੀਂ ਕਰ ਸਕਦੇ ਹੋ ਵੀ ਆਹ ਗੇਅਰ ਦਾ ਕੀ ਬਣੂਗਾ, ਕਿਉਂਕਿ ਇਹ ਆਪਾਂ ਫੱਟੇ ਤੋਂ ਬਗੈਰ ਦੀ ਤੁਹਾਨੂੰ ਵੀਡੀਓ ਤੁਹਾਡੇ ਤਾਈਂ ਪਹੁੰਚਾ ਦਿਆਂਗੇ। ਸੋ ਵੀਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਸੋ ਕਿਵੇਂ ਲੱਗੀ ਤੁਹਾਨੂੰ ਇਹ ਵੀਡੀਓ, ਇਹ ਵੀ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਧੰਨਵਾਦ ਜੀ।
ਹੁਣ ਗੱਲ ਕਰਦੇ ਹਾਂ ਆਪਾਂ ਇਹਦੀ ਸਬਸਿਡੀ ਦੀ ਵੀ Agrizone ਦੇ ਸੁਪਰ ਸੀਡਰ ਤੇ ਕਿਵੇਂ ਕਿਹੜੀ ਸਬਸਿਡੀ ਆਉਂਦੀ ਆ। ਸੋ ਵੀਰੋ, ਜੇ ਤਾਂ ਤੁਸੀਂ ਭਰੀਆਂ ਹੋਵਾਂਗੇ ਇੰਡੀਵਿਜੂਅਲ ਫਾਰਮਰ ਦੇ ਵਿੱਚ ਸੀ ਆਰ ਐਮ ਜਿਹੜੀ ਕਿ ਪੰਜਾਹ ਪਰਸੈਂਟ ਦੇ ਵਿੱਚ, ਤਾਂ ਤੁਹਾਨੂੰ ਇੱਕ ਲੱਖ ਵੀਹ ਹਜ਼ਾਰ ਰੁਪਈਆ ਸਬਸਿਡੀ ਜਿਹੜੀ ਤੁਹਾਡੇ ਖਾਤੇ ਦੇ ਵਿੱਚ ਪਾਈ ਜਾਊਗੀ। ਜੇ ਤੁਸੀਂ ਅੱਸੀ ਪਰਸੈਂਟ ਵਾਲਾ ਗਰੁੱਪ ਭਰਿਆ ਜਾਂ ਸੀ ਐਚ ਸੀ ਸਕੀਮ ਭਰੀ ਹੈ, ਜੋ ਕਿ ਅੱਸੀ ਪਰਸੈਂਟ ਦੇ ਵਿੱਚ ਹੀ ਲਾਗੂ ਹੁੰਦੀ ਹੈ, ਤੀਹ ਲੱਖ ਦੇ ਉਹਦੇ ਵਿੱਚ ਇੰਪਲੀਮੈਂਟ ਆਪਾਂ ਨੂੰ ਭਰਨੇ ਪੈਂਦੇ ਹੁੰਦੇ ਸੀਗੇ, ਉਹਦੇ ਵਿੱਚ ਤੁਹਾਨੂੰ ਇੱਕ ਲੱਖ ਬਾਨਵੇਂ ਹਜ਼ਾਰ ਰੁਪਈਆ ਸੁਪਰ ਸੀਡਰ 'ਤੇ ਜਿਹੜੀ ਸਬਸਿਡੀ ਆਊਗੀ। ਤਾਂ ਤੁਸੀਂ ਰੇਟ ਵਗੈਰਾ ਲਈ ਫੋਨ ਕਰ ਸਕਦੇ ਹੋ, ਤੁਸੀਂ ਸਕਰੀਨ 'ਤੇ ਸਾਡੇ ਨੰਬਰ ਵੀ ਚੱਲਦੇ ਦੇਖ ਸਕਦੇ ਹੋ। ਜੇ ਤੁਸੀਂ ਵਿਜ਼ਿਟ ਕਰਨਾ ਚਾਹੁੰਦੇ ਹੋ ਤਾਂ ਬਾਦਲ ਰੋਡ ਪਿੰਡ ਨਰੂਆਣਾ ਆ ਕੇ ਤੁਸੀਂ ਵਿਜ਼ਿਟ ਵੀ ਕਰ ਸਕਦੇ ਹੋ। ਸੋ ਵੀਰੋ, ਸਬਸਿਡੀ ਦੀ ਵੀ ਤੁਹਾਨੂੰ ਗੱਲ ਕਲੀਅਰ ਕਰਤੀ, ਰੋਟਾਵੇਟਰ ਤੋਂ ਆਪਣਾ ਜਿਹੜਾ ਸੁਪਰ ਸੀਡਰ ਤੋਂ ਰੋਟਾਵੇਟਰ ਬਣਾਉਣ ਦੀ ਵੀ। ਤੇ ਤੁਹਾਨੂੰ ਕਿਵੇਂ ਦਾ ਵੀਰੋ ਲੱਗਿਆ ਇਹ ਸੁਪਰ ਸੀਡਰ, ਕਮੈਂਟਾਂ ਦੇ ਵਿੱਚ ਜ਼ਰੂਰ ਕਰ ਕਮੈਂਟ ਕਰਕੇ ਦੱਸਿਓ।